ਵਰਗੇ ਸਰੋਤਿਆਂ ਦਾ ਕੋਟਨ ਕੋਟ ਧੰਨਵਾਦ ਕਰਦਾ ਹਾਂ। ਪੂਰੀ ਧਰਤੀ ਦੇ, ਪੂਰੇ ਸੰਸਾਰ ਦੇ ਚਾਰੇ ਕੋਨੇ ਸਾਗਰ ਦੀ ਵਹੁਟੀ, ਸਾਗਰ ਦੀ ਵਹੁਟੀ, ਸਾਗਰ ਦੀ ਵਹੁਟੀ ਕਰਾ ਦਿੱਤੀ ਪੰਜਾਬੀਆਂ ਨੇ।
ਹਾਂਜੀ, ਸਤਿ ਸ੍ਰੀ ਅਕਾਲ ਜੀ, it's Lavi Facts ਤੁਹਾਡਾ ਸਵਾਗਤ ਹੈ। ਸਾਗਰ ਦੀ ਵਹੁਟੀ ਲੈਂਦੀ ਇੰਡੀਕਾ ਚਲਾ, Immediately ਇਹ ਕੋਈ ਮੇਰੀ ਮਜਬੂਰੀ, ਮੈਨੂੰ ਸੋਹਣਿਆ ਡਰਾਈਵਰੀ ਸਿਖਾ। ਪਿਛਲੇ ਕੁਝ ਦਿਨਾਂ ਤੋਂ ਇੰਨਾ ਤਾਂ ਕੋਈ ਆਪਣੀ ਵਹੁਟੀ ਨੂੰ ਨਹੀਂ ਲੱਭ ਰਿਹਾ ਜਿੰਨਾ ਸਾਗਰ ਦੀ ਵਹੁਟੀ ਨੂੰ ਲੱਭਣ ਪਿੱਛੇ ਜ਼ੋਰ ਲਾ ਰਹੇ ਨੇ। ਇੰਸਟਾਗ੍ਰਾਮ ਤੇ ਸਾਗਰ ਦੀ ਵਹੁਟੀ ਕਿਸੇ ਵਾਂਟਡ ਦੀ ਤਰ੍ਹਾਂ ਸਰਚ ਹੋ ਰਹੀ ਸੀ। ਆਖਰਕਾਰ ਸਾਗਰ ਦੀ ਵਹੁਟੀ ਦੀ ਤਲਾਸ਼ ਖਤਮ ਹੋਈ ਏ। ਹੁਣ ਇਹ ਗਾਣਾ ਗਾਉਣ ਵਾਲੀ ਜੋੜੀ ਕੈਮਰੇ ਸਾਹਮਣੇ ਆ ਗਈ ਏ। ਸਤਨਾਮ ਸਾਗਰ ਅਤੇ ਰਣਜੀਤ ਸਾਮੀ ਦੋਨਾਂ ਨੇ ਇਹ ਸੁਪਰ ਹਿੱਟ ਗੀਤ ਗਾਇਆ ਏ। ਦੋ ਹਜ਼ਾਰ ਪੰਜ ਵਿੱਚ ਇਹਨਾਂ ਦੁਗਾਣਾ ਜੋੜੀ ਨੇ ਇਹ ਗੀਤ ਰਿਕਾਰਡ ਕਰਵਾਇਆ ਸੀਗਾ। ਇੰਸਟਾਗ੍ਰਾਮ ਨੇ ਇਸ ਜੋੜੀ ਨੂੰ ਦੁਬਾਰਾ ਫਿਰ ਸੁਪਰ ਹਿੱਟ ਜੋੜੀ ਬਣਾ ਦਿੱਤਾ ਏ। ਇਹਨਾਂ ਦੋਵਾਂ ਨੇ ਕੈਮਰੇ ਸਾਹਮਣੇ ਆ ਲੋਕਾਂ ਦਾ ਦਿਲੋਂ ਧੰਨਵਾਦ ਕੀਤਾ। ਪੂਰੇ ਵੀਹ ਸਾਲ ਬਾਅਦ ਇਹ ਗਾਣਾ ਸੁਪਰ ਡੁੱਪਰ ਹਿੱਟ ਹੋਇਆ ਅਤੇ ਇੱਕ ਲੱਖ ਤੋਂ ਵੱਧ ਇਸ ਗਾਣੇ ਉੱਪਰ ਹੁਣ ਤੱਕ ਰੀਲ ਬਣ ਚੁੱਕੀਆਂ ਨੇ। ਤੁਸੀਂ ਵੀ ਇਸ ਜੋੜੀ ਲਈ ਕਮੈਂਟ ਬਾਕਸ ਵਿੱਚ ਦੋ ਸ਼ਬਦ ਜ਼ਰੂਰ ਲਿਖਿਓ ਜੀ।